ਇੱਕ ਫੌਜੀ ਦੇ ਵੱਲੋਂ ਲਗਾ ਲਿਆ ਪੁਰਾਣੇ ਜ਼ਮਾਨੇ ਦਾ ਗੁੜ ਕੱਢਣ ਵਾਲਾ ਪ੍ਰੋਜੈਕਟ ਤੇ ਕਰ ਦਿੱਤਾ ਵੱਡਾ ਦਾਅਵਾ ਤੇ ਕਿਹਾ ਗਿਆ ਕਿ ਉਹਨਾਂ ਵੱਲੋਂ ਕੋਈ ਖੰਡ ਜਾਂ ਹੋਰ ਕਿਸੇ ਵੀ ਕਿਸਮ ਦੀ ਰਸਤ ਇਸ ਗੁੜ ਦੇ ਵਿੱਚ ਨਹੀਂ ਪਾਈ ਜਾਂਦੀ। ਬਿਲਕੁਲ ਸ਼ੁੱਧ ਤੇ ਸਾਫ਼ ਗੁੜ ਦੇਸੀ ਤਰੀਕੇ ਦੇ ਨਾਲ ਕੱਢਿਆ ਜਾਂਦਾ ਹੈ। ਕੋਈ ਵੀ ਇਸ ਗੁੜ ਨੂੰ ਲਿਜਾ ਕੇ ਚੈਲੰਜ ਕਰ ਸਕਦਾ ਹੈ। ਉਹਨਾਂ ਦੇ ਵੱਲੋਂ ਓਨਾ ਹੀ ਗੁੜ ਬਣਾਇਆ ਜਾਂਦਾ ਹੈ ਜਿੰਨਾ ਕੁ ਹੀ ਉਸੇ ਟਾਈਮ ਤੇ ਉਹ ਵੇਚ ਲੈਂਦੇ ਨੇ ਤੇ ਤਾਜ਼ਾ ਤਾਜ਼ਾ ਗੁੜ ਗਾਹਕ ਉਹਨਾਂ ਦੇ ਕੋਲੋਂ ਖਰੀਦ ਕੇ ਲੈ ਜਾਂਦੇ ਨੇ। ਅਤੇ ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਸਾਡੇ ਤੋਂ ਗੁੜ ਪੂਰਾ ਵੀ ਨਹੀਂ ਹੁੰਦਾ, ਹੱਥੋਂ ਹੱਥੀ ਲੋਕ ਲੈ ਜਾਂਦੇ ਨੇ। ਕੋਈ ਵੀ ਪੇਸ਼ੀਆਂ ਜਾਂ ਹੋਰ ਕਿਸੇ ਵੀ ਤਰੀਕੇ ਨਾਲ ਪਹਿਲਾਂ ਬਣਾ ਕੇ ਨਹੀਂ ਰੱਖਿਆ ਜਾਂਦਾ। ਕਿਹੜਾ ਗੁੜ ਸਹੀ ਹੈ ਤੇ ਕਿਸ ਤਰ੍ਹਾਂ ਗੁੜ ਨੂੰ ਰੱਖਣਾ ਚਾਹੀਦਾ ਹੈ, ਸਾਰੀ ਜਾਣਕਾਰੀ ਦਿੱਤੀ ਅਤੇ ਕਿਸ ਤਰੀਕੇ ਨਾਲ ਬਣਾਇਆ ਜਾਂਦਾ ਹੈ ਅਤੇ ਕਿਸ ਮੌਸਮ ਦੇ ਵਿੱਚ ਬਣਾਇਆ ਜਾਂਦਾ ਹੈ।
ਬਾਬਾ ਜੀ, ਕਿਵੇਂ ਮਨ ਦੇ ਵਿੱਚ ਆਇਆ ਵੀ ਇਹ ਜਿਹੜਾ ਪ੍ਰੋਜੈਕਟ? ਪਹਿਲਾਂ ਦੱਸ ਦਿਓ ਵੀ ਪਹਿਲਾਂ ਤੁਸੀਂ ਕੋਈ ਜੌਬ ਕਰਦੇ ਸੀ ਕਿਵੇਂ?
ਪਹਿਲਾਂ ਨੌਕਰੀ ਕੀਤੀ ਆਰਮੀ ਦੀ, ਤੇ ਸਾਡਾ ਮਨ ਬਣਿਆ ਵੀ ਚਲੋ ਇਹ ਵੀ ਦੇਸ਼ ਸੇਵਾ ਹੈ ਤੇ ਆਪਣਾ ਕੰਮ ਵੀ ਆ, ਨਾਲੇ ਵਧੀਆ ਵਾ ਜ਼ਿੰਦਗੀ ਦਾ ਇੱਕ ਵਧੀਆ ਵਾ ਵੀ ਲੋਕਾਂ ਵਾਸਤੇ ਆ, ਨਾ ਕੋਈ ਖੰਡ ਪਾਉਣੀ ਨਾ ਕੋਈ, ਦੇਸੀ ਗੁੜ ਆ, ਦੇਸੀ ਕੰਮ ਹੈ, ਬਸ ਇੰਨਾ ਹੀ।
ਕਿੰਨਾ ਚਿਰ ਹੋ ਗਿਆ ਸਾਰੇ ਪ੍ਰੋਜੈਕਟ ਨੂੰ ਲਾਏ ਨੂੰ?
ਇਹਨੂੰ 4-5 ਸਾਲ ਹੋ ਗਏ, 5 ਸਾਲ। ਵਧੀਆ ਵਿਕੀ ਜਾਂਦਾ, ਏਦਾਂ ਲੋਕ ਆਪੇ ਪਾ ਪਾ ਲਈ ਜਾਂਦੇ ਆ, ਚੱਲਦੀ ਹੈ ਗੱਲ ਵਧੀਆ।
ਮਤਲਬ ਕਿਵੇਂ ਦੀ ਜਿਹੜੀ ਕਸਟਮਰਾਂ ਦੀ ਜਿਹੜੀ ਜ਼ਿਆਦਾ ਡਿਮਾਂਡ ਹੁੰਦੀ?
ਡਿਮਾਂਡ ਇਹ ਜੀ, ਇਹ ਤੇ ਆਂਹਦੇ ਵੀ ਸਾਨੂੰ ਘੱਟੋ ਘੱਟ ਵੀ ਦਿਨ 24 ਘੰਟੇ ਰਹੋ ਇੱਥੇ, ਸਾਡੇ ਕੋਲ ਇੰਨਾ ਟਾਈਮ 8, 4 ਤੋਂ 8 ਘੰਟੇ ਬਸ ਕੰਮ।
ਮੈਂ ਦੇਖਿਆ ਵੀ ਪੱਤ ਤੁਸੀਂ ਕੱਢਣ ਮਗਰੋਂ ਡੇ ਗਾਹਕ ਜਿਹੜੇ ਪਹਿਲਾਂ ਜਿਹੜੇ
ਪੰਜ ਖੜਦੇ ਆ ਤੇ 50 ਮੁੜਦੇ ਆ। ਇਹ ਗਾਹਕ ਇਹਦੇ ਗੁੜ ਦੇ ਸਿਰ ਤੇ ਆ। ਐਵੇਂ ਨੀਗਾ ਗੁੜ ਵੀ ਹਰ ਇੱਕ ਬੰਦੇ ਦਾ ਕੋਲ ਬਹੁਤ ਆ, ਪਰ ਇਹ ਵਿਕਣ ਦਾ ਹੀ ਕਾਰਨ ਹੈ ਵੀ ਜੇ ਗੁੜ ਚੰਗਾ ਤੇ ਫੇਰ ਵਿਕਦਾ।
ਮਤਲਬ ਇਹ ਜਿਹੜਾ ਬਟਾਲਾ ਆਪਣੇ ਕਲਾਨੌਰ ਤੋਂ ਜਿਹੜਾ ਗੁਰਦਾਸਪੁਰ ਲਿੰਕ ਰੋਡ ਆ, ਕਾਫੀ ਵੇਲਣ ਲੱਗੇ ਨੇ, ਕਾਫੀ ਚੱਲਣ ਡੇ ਨੇ ਪ੍ਰੋਜੈਕਟ, ਪਰ ਮੈਂ ਦੇਖਿਆ ਤੁਹਾਡੇ ਕੋਲ ਜਿਹੜੀ ਆ ਗਾਹਕ ਜਿਹੜੀ ਆ ਵੱਧ ਆ, ਉਧਰਲੀ ਜਿਹੜੀ ਸਾਈਡ ਤੋਂ ਵੀ ਇੱਧਰੋਂ ਗਾਂਹ ਨੂੰ ਜਿਹੜੇ ਆਉਂਦੇ ਨੇ।
ਹਾਂ, ਉਧਰੋਂ ਮੁੜ ਮੁੜ ਆਉਂਦੇ ਗੁਰਦਾਸਪੁਰੋਂ ਤੇ ਕਾਹਨੂੰਵਾਨੋਂ ਸਾਰੇ, ਕਾਦੀਆਂ ਤੋਂ ਤੇ ਇੱਧਰ ਦੀਨਾ ਨਗਰ ਤੋਂ, ਡੇਰਾ, ਕੋਟਲੀ, ਧਰਮਕੋਟ, ਅੰਮ੍ਰਿਤਸਰੋਂ ਬੰਦੇ ਵਿੱਚ ਹੀ ਤੁਸੀਂ ਵੇਖਿਆ।
ਕਿਹੜਾ ਜਿਹੜਾ ਇਹ ਤੁਸੀਂ ਜਿਹੜਾ ਗੰਨਾ ਜਿਹੜਾ ਇਸਤੇਮਾਲ ਜਿਹੜਾ ਕਰ ਰਹੇ ਹੋ?
85, 85, 15023 ਤੇ 85 ਦੋ।
ਇਹਨਾਂ ਦਿਨਾਂ ਦੇ ਵਿੱਚ ਬਾਬਾ ਜੀ ਜਿਹੜਾ ਆ ਕੇ ਜਿਹੜੇ ਮਤਲਬ ਸਾਰੇ ਚੱਲ ਪੈਂਦੇ ਨੇ ਵੇਲਣੇ ਜਿਹੜੇ ਚੱਲ ਜਾਂਦੇ, ਮਤਲਬ ਪਹਿਲਾਂ ਜਿਹੜੀ ਗਰਮੀਆਂ ਦੀਆਂ ਰੁੱਤਾਂ 'ਚ ਕੁਝ ਟਾਵੇਂ ਟਾਵੇਂ ਚੱਲਦੇ ਨੇ, ਪਰ ਇਹ ਮੌਸਮ ਜਿਹੜਾ ਇਹਨਾਂ ਤੇ ਲਾਹੇਵੰਦ ਜ਼ਿਆਦਾ ਹੁੰਦਾ।
ਇਹ ਲਾਹੇਵੰਦ ਅੱਜ ਕੱਲ੍ਹ ਹੀ ਹੈ ਜੀ, ਫਰਵਰੀ ਤੱਕ ਬਸ, ਫਰਵਰੀ ਤੱਕ। ਬਹੁਤਾ ਗਰਮੀ ਜਦੋਂ ਕੋਈ ਤਾਂ ਬੈਨੀਫਿਟ ਨਹੀਂ, ਓਨੀ ਗਰਮੀ ਵੱਧ ਜਾਂਦੀ ਹੈ, ਗੁੜ ਵੀ ਘਟ ਜਾਂਦਾ। ਇਹ 2-3 ਮਹੀਨੇ ਚਾਰ ਹੈਗਾ ਗੁੜ ਦਾ ਵਧੀਆ।
ਇਸ ਮਹੀਨੇ ਜਿਹੜਾ ਸਟਾਰਟ ਹੋ ਗਿਆ ਵਾ, ਤਾਂ ਹੁਣ ਇਹ ਕਿੰਨੇ ਮਹੀਨੇ ਤੱਕ ਜਿਹੜਾ ਚੱਲੇਗਾ?
ਇਹ ਤੀਜੇ ਮਹੀਨੇ ਤੱਕ, ਮਾਰਚ ਤੱਕ ਲਾਸਟ। ਹਾਂ, ਬਸ ਸ਼ੁਰੂ ਵਧਾਉਂਦੇ ਨਹੀਂ, ਕੰਮ ਬੰਦ ਕਰ ਦਿੰਦੇ ਆ।
ਕਿੰਨੇ ਜਿਹੜੇ ਤੁਸੀਂ ਮਤਲਬ ਪੀਪਿਆਂ ਦੀ ਜਿਹੜੀ ਪੱਤ ਜਿਹੜੀ ਤਿਆਰ ਕਰਦੇ ਹੋ?
ਪੰਜ ਪੀਪੇ ਲਾ ਲਓ, ਛੇ ਪੀਪੇ ਮਾਰਚ ਮਹੀਨੇ, ਫਰਵਰੀ ਮਹੀਨੇ ਛੇ, ਹੁਣ ਪੰਜ। ਹਾਂਜੀ।
ਹੁਣ ਕਈ ਜਿਵੇਂ ਪ੍ਰੋਜੈਕਟ ਕਈਆਂ ਵੱਡੇ ਰੱਖੇ ਹੁੰਦੇ ਆ, ਉਹਨਾਂ ਮਤਲਬ ਕੀ ਫਿਰ ਫਰਕ ਜਿਹੜਾ ਆ ਜਾਂਦਾ?
ਉਹਨਾਂ ਦਾ ਗੁੜ ਦਾ ਫਰਕ ਆਪੋ ਆਪਣਾ, ਕੋਈ ਵੱਡੇ ਕਾਰੋਬਾਰ ਹੋਣਗੇ ਉਹਨਾਂ ਦੇ ਫੈਕਟਰੀ ਦੇ ਤੌਰ ਤੇ, ਸਾਡਾ ਤੇ ਦੇਸੀ ਗੁੜ ਵਾਲਾ ਕੰਮ ਹੈ, ਪਹਿਲਾ ਪੁਰਾਣਾ ਟਾਈਪ ਹੈ ਤੇ ਉਹੀ ਕੱਢਣਾ ਵਾ ਜਿੰਨਾ ਇੱਕ ਕੜਾਹ ਨਾ, ਹੁਣ ਦੋ ਲਾਏ ਆ ਸਾਫ਼ ਸੁਫ ਕਰਨ ਵਾਸਤੇ।
ਉਹ ਅਸਲ ਜਿਹੜੀ ਪੁਰਾਣੀ ਜਿਹੜੀ ਤਕਨੀਕ ਹੈ, ਜਿਹੜੀ ਜੱਦੀ ਬਜ਼ੁਰਗਾਂ ਦਾਦਿਆਂ ਤੋਂ ਚੱਲਦੀ ਆ ਰਹੀ ਹੈ।
ਸਿੰਗਲ ਵਾਲਾ ਵਾ, ਸਿੰਗਲ ਕੜਾਹ ਹੋਏ ਨਾ ਵਧੀਆ, ਸਿੰਗਲ ਤੋਂ ਦੋ ਲਾ ਲਓ, ਇਹ ਤੋਂ ਵੱਧ ਨਹੀਂ ਹੋਰ।